तिलक जंजू राखा का कीनो बडो कलु में साका साधन हे करी, करिष दिया पर सीना उचरी, धर्म हेत साका जिन किया शीस दिया पर सिर न ना दिया नाटक चेटक किए कुका जा प्रभ लोगन को आवत ला जा ठीकर फो ഗ സഭ പിയോ പ്യ ദേ സീ കി നീക്ക ഭയോ ജഗത്ത് കോ है है सब जग भयो जय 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 सुरलो त्याग ते, ते वैराग की मूर्ति धन गुरु टेक बहादुर साहिब जी महाराज का अवतार वैशाख वदी 5 संमत 1678 गुरु के महल श्री ਅੰਮ੍ਰਿਤਸਰ ਵਿਖੇ ਹੋਇਆ ਆਪ ਜੀ ਦੇ ਪਿਤਾ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਨ ਤੇ ਮਾਤਾ ਪੂਜਨੀ ਨਾਨਕੀ ਜੀ ਆਪ ਜੀ ਦਾ ਅਨੰਦ ਕਾਰਜ ਵਿਆਹ ਲਾਲ ਚੰਦ ਖੱਤਰੀ ਦੀ ਬੇਟੀ ਸ੍ਰੀ ਗੁਜਰੀ ਨਾਲ ਹੋਇਆ ਪਰ ਇਹ ਵਿਆਹ ਕਰਤਾਰ ਪ੍ਰਵਿਖੇ ਹੋਇਆ ਗੁਰਗੱਦੀ ਆਪ ਜੀ ਨੂੰ क्षेत्र सूची 14 सम्मत 1700 21 ਵਿੱਚ ਪ੍ਰਾਪਤ ਹੋਈ ਆਪ ਦੀ ਸੰਤਾਨ ਪੰਥ ਦੇ ਵਾਲੀ ધਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਨ ਜਗਤ ਵਿੱਚ ਮਹਾਨ ਕਮ ਉਸਾਰੂ ਕਮ 99 ਕੀਤੇ ਨੇ ਜਿਨ੍ਹਾਂ ਦੇ ਅੰਦਰ ਬੈਰਾਗ ਸੀ ਕਿਉਂਕਿ ਬੈਰਾਗ ਇੱਕ ਐਸਾ ਮੂਲ ਹੈ ਇੱਕ ਐਸੀ ਜੜ ਹੈ ਜਿਸ ਤੋਂ ਤਿਆਗ ਦੀ ਭਾਵਨਾਵਾਂ ਦਾ ਜਨਮ ਹੁੰਦਾ ਹੈ ਬੈਰਾਗ ਨਹੀਂ ਤਾਂ ਤਿਆਗ ਵੀ ਨਹੀਂ ਅਕਸਰ ਦੇਖਿਆ ਜਾਂਦਾ ਹੈ ਲੋਕੀ ਪਹਿਲੇ ਤਿਆਗ ਕਰ ਦਿੰਦੇ ਨੇ ਘਰ-ਬਾਰ ਦਾ, ਧਨ-ਸંપਦਾ ਦਾ ਤੇ ਫਿਰ ਬੈਰਾਗੀ ਹੋਣ ਦਾ ਲਖਬ ਲਗਾਉਂਦੇ ਨੇ ਤਿਆਗ ਤੋਂ ਬੈਰਾਗ ਨਹੀਂ ਪੈਦਾ ਹੁੰਦਾ ਬੈਰਾਗ ਤੋਂ ਤਿਆਗ ਪੈਦਾ ਹੁੰਦਾ ਹੈ ਹੀਰੇ ਦੇ ਮਿਲਦੇ ਆ ਕੰਕਰ ਪੱਥਰ ਹੱਥੋਂ ਗਿਰ ਜਾਂਦੇ ਨੇ ਸੋਨੇ ਦੇ ਮਿਲਦੇ ਆ ਲੋਹੇ ਦੇ ਟੁਕੜੇ ਹੱਥੋਂ ਗਿਰ ਜਾਂਦੇ ਨੇ ਪਰਮ ਬੈਰਾਗ ਦੀ ਪ੍ਰਾਪਤੀ ਦੇ ਨਾਲ ਤੁਛ ਚੀਜ਼ਾਂ ਜਿਨ੍ਹਾਂ ਦੀ ਕੋਈ ਅਹਿਮੀਅਤ ਨਾ ਹੋਵੇ ਉਹ ਹਿਰਦੇ ਚੋਂ ਆਪਣੇ ਆਪ ਜੋ ਹੈ ਝੜ ਜਾਂਦੀਆਂ ਨੇ ਤਿਆਗ ਕੀਤਾ ਨਹੀਂ ਜਾਂਦਾ ਤਿਆਗ ਹੋ ਜਾਂਦਾ ਜੋ ਤਿਆਗ ਕੀਤਾ ਜਾਂਦਾ ਹੈ ਵਾਸਤਵਿਕ ਤਿਆਗ ਨਹੀਂ ਹੁੰਦਾ ਉਹ ਤੇ ਕਾਗਜ਼ੀ ਫੁੱਲਾਂ ਦੀ ਤਰ੍ਹਾਂ ਬਾਹਮੇ ਉਹ ਤਿਆਗ ਬੜਾ ਸੁੰਦਰ ਦਿਖਾਈ ਦੇਵੇ ਪਰ ਉਸ ਦੇ ਚ ਵੈਰਾਗ ਦੀ ਮਹਿਕ ਨਹੀਂ ਆਉਂਦੀ ਉਹਦੇ ਚ ਵੈਰਾਗ ਦੀ ਜਿੰਦ ਜਾਨ ਨਹੀਂ ਆਉਂਦੀ ਤਿਆਗ ਦੀ ਜਿੰਦ ਜਾਨ ਵੈਰਾਗ ਹੈ ਇੱਕ ਮਹਾਬਲੀ ਸੂਰਬੀਰ ਮੇਰੀ ਪੀਰੇ ਦੇ ਘਰ ਐਸੇ ਬਾਲਕ ਦਾ ਜਨਮ ਹੋਇਆ ਹੈ ਬੈਰਾਗ ਜਿਸ ਦੇ ਰੋਮ ਰੋਮ ਵਿੱਚ ਸੀ ਤਿਆਗ ਜਿਸ ਦੇ ਆਚਰਣ ਵਿੱਚ ਸੀ ਇਹ ਗੱਲ ਵੱਖਰੀ ਹੈ ਕਿ ਆਪ ਸੂਰਬੀਰ ਵੀ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਾਲ ਕਈ ਵਾਰ ਆਪ ਜੰਗਾਂ ਵਿੱਚ ਵੀ ਸ਼ਾਮਲ ਹੋਏ ਆਪ ਦੀ ਤਲਵਾਰ ਦਾ ਜੋਹਰ ਦੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਤਿਆਗ ਮਲ ਦਾ ਨਾਂ ਤੇਗ ਬਹਾਦਰ ਰੱਖਿਆ ਸੀ

ਇਕ ਭੋਰੇ ਵਿੱਚ ਬੜੀ ਸਾਦੀ ਜ਼ਿੰਦਗੀ ਆਪ ਬਤੀਤ ਕਰਦੇ ਸਨ ਬਕਾਲੇ ਦੇ ਵਾਸੀਆਂ ਨੇ ਤੇ ਇੱਥੇ ਧੱਕੇਣਾ ਸ਼ੁਰੂ ਕਰ ਦਿੱਤਾ ਤੇਗਾ ਕਮਲਾ ਹੈ ਤੇਗਾ ਕਮਲਾ ਹੈ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਜੋ ਨਿਕਲੇ ਅਸੀਵਾਕ ਬਾਬਾ ਬਕਾਲੇ ਉਸ ਤੋਂ ਕੁਝ ਪਖੰਡੀ ਸੋਡੀਆਂ ਨੇ ਬੜਾ ਲਾਭ ਉਠਾਇਆ ਬਕਾਲੇ ਵਿੱਚ 22 ਗੱਡੀਆਂ ਲੱਗ ਗਈਆਂ। ਔਰ ਸਾਰਿਆਂ ਦਾ ਦਾਵਾ ਅਸੀਂ ਗੁਰੂ ਹਾਂ। ਅਸੀਂ ਗੁਰੂ ਹਾਂ। ਅਸੀਂ ਗੁਰੂ ਹਾਂ। ਪਰ ਜੋ ਵਾਸਤਵ ਗੁਰੂ ਹੈ ਉਸ ਦਾ ਕੋਈ ਦਾਵਾ ਨਹੀਂ। ਉਹ ਤੇ ਛੁਪਿਆ ਬੈਠਾ ਹੈ। ਉਹ ਤੇ ਭੌਰੇ ਚ ਬੈਠਾ ਹੈ। ਵਾਕਈ ਜਿਸ ਦੇ ਅੰਦਰ ਆਪਣੇ ਆਪ ਨੂੰ ਪ੍ਰਗਟ ਕਰਨ ਦੀ ਬਹੁਤ ਪਰਬਲ ਇੱਛਾ ਹੈ। ਉੱਥੇ ਪ੍ਰਮਾਤਮਾ ਛੁਪਿਆ ਹੀ ਰਹਿ ਜਾਂਦਾ। ਉੱਥੇ ਕੁਝ ਵੀ ਨਹੀਂ ਹੁੰਦਾ। ਔਰ ਜਿਸ ਨੂੰ ਆਪਣੇ ਆਪ چھਪਾਣ ਦੀ ਬੜੀ ਚਾਹਤ ਹੈ ਲਾਲਸਾ ਈਸ਼ਵਰ ਉੱਥੇ ਪ੍ਰਗਟ ਹੋ ਜਾਂਦਾ ਹੈ ਅਕਾਲ ਪੁਰਖ ਉੱਥੇ ਪ੍ਰਗਟ ਹੋ ਜਾਂਦਾ ਹੈ ਇਹ ਇੱਕ ਦੇਵੀ ਨਿਯਮ ਹੈ ਈਸ਼ਵਰੀ ਨੁਕਤਾ ਨਿਗਾਹ ਹੈ ਲੋਕੀ ਆਉਂਦੇ ਸਨ ਬਾਈਆਂ ਨੂੰ ਮੱਥਾ ਟੇਕ ਕੇ ਚਲੇ ਜਾਂਦੇ ਸਨ ਮਨੋ ਕਾਮਨਾਵਾਂ ਉਹਨਾਂ ਬਾਈਆਂ ਦੇ ਅੱਗੋਂ ਰੱਖਦੇ ਸਨ ਜਿਸ ਤਰ੍ਹਾਂ ਹਰ ਬੰਦਾ ਜੋਹਰੀ ਨਹੀਂ ਆਉਂਦਾ ਹਰ ਬੰਦੇ ਨੂੰ ਹੀਰੇ ਜਵਹਰਾਤ ਦੀ ਪਰਖ ਨਹੀਂ ਹੁੰਦੀ ਹਰ ਮਨੁੱਖ ਨੂੰ ਪੂਰਨ ਪੁਰਖ ਦੀ ਵੀ ਪਰਖ ਨਹੀਂ ਹੁੰਦੀ ਬੈਰਾਗੀ ਤੇ ਤਿਆਗੀ ਦੀ ਵੀ ਪਰਖ ਨਹੀਂ ਹੁੰਦੀ ਅੱਜ ਇੱਕ ਐਸਾ ਪੁਰਸ਼ ਆਇਆ ਜੋ ਵਾਕਈ جوہری ਸੀ ਜੋ ਪਰਖ ਸਕਦਾ ਸੀ ਜਿਹਨੂੰ ਬੋਧ ਸੀ ਜਿਹਨੂੰ ਸਮਝ ਸੀ ਕੰਨ ਰੱਬੀ ਰਸ ਮਾਣੇ ਬਿਨਾ ਰੱਬੀ ਰਸ ਕਾ ਨੂੰ ਪਹਿਚਾਣਨਾ ਬਹੁਤ ਔਖਾ ਹੈ ਬੈਰਾਗੀ ਚਿੰਗਾਰੀ ਪੈਦਾ ਹੋਏ ਬਿਨਾ ਕਿਸੇ ਬੈਰਾਗੀ ਨੂੰ ਸਮਝਣਾ ਬੜਾ ਔਖਾ ਹੈ ਤੇ ਨਾਮ ਰਸ ਦਾ ਥੋੜਾ ਜਿਹਾ ਸਵਾਦ ਚਖੇ ਬਿਨਾ ਕਿਸੇ ਮਹਾਪੁਰਸ਼ ਨੂੰ ਸਮਝਣਾ ਬਹੁਤ ਕਠਿਨ ਹੈ ਬਹੁਤ ਕਠਿਨ ਹੈ ਯਾ ਇੰਜ ਕਹਿ ਲੋ ਕਿਸੇ ਮਹਾਪੁਰਖ ਨੂੰ ਸਮਝਣ ਦੀ ਕਸਵੱਟੀ ਇਹ ਹੀ ਹੈ ਕਿ ਮਨੁੱਖ ਦੇ ਅੰਦਰ ਕੁਝ ਮਹਾਨਤਾ ਤੇ ਪੈਦਾ ਹੋਈ ਹੋਵੇ ਕੁਸ਼ਤੇ ਰੱਬੀ ਝਲਕ ਉਸ ਦੇ ਅੰਦਰ ਉਜਾਗਰ ਹੋਈ ਹੋਵੇ ਤਾਂ ਹੀ ਪਹਿਚਾਨ ਸਕੇਗਾ ਵਰਨਾ ਪਹਿਚਾਨਣ ਦੀ ਹੋਰ ਕੋਈ ਕਸਵਟੀ ਨਹੀਂ ਕਸਵਟੀ ਇਸ ਸਿੱਖ ਕੋਲ ਸੀ ਉਹਦੀ ਕਸਵਟੀ ਤੇ ਤੇ ਬਾਈ ਦੇ ਬਾਈ ਗੁਰੂ ਪੂਰੇ ਨਹੀਂ ਉਤਰੇ ਪਖੰਡੀ ਸਾਬਤ ਹੋਏ ਇਹ ਤੇ ਪ੍ਰਗਟਾਵਾ ਕਰ ਰਹੇ ਨੇ ਇਹ ਤੇ ਦਿਖਾਵਾ ਕਰ ਰਹੇ ਨੇ ਔਰ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੇ ਉਚਾਰਨ ਕੀਤੇ ਉਸ ਬਾਕ ਦਾ ਨਾਜਾਇਜ਼ ਵਲਕ ਲਾਵ ਉਠਾ ਰਹੇ ਨੇ ਔਰ ਜਗਤ ਨੂੰ ਭਰਮ ਭੁਲੇਖੇ ਦੇ ਚ ਪਾ ਰਹੇ ਨੇ ਬਾਈਆਂ ਨੂੰ ਮੱਥਾ ਟੇਕ ਕੇ ਇਹ ਸਿੱਖ ਇੱਕ ਹਲਵਾਈ ਤੋਂ ਪੁੱਛਦਾ ਹੈ ਇੱਥੇ ਕੋਈ ਹੋਰ ਵੀ ਰਹਿੰਦਾ ਛੋੜੀ ਵੰਸ਼ ਦੇ ਚੋਂ ਬਾਬਿਆਂ ਦੇ ਚੋਂ ਗੁਰੂ ਰਾਮਦਾਸ ਜੀ ਮਹਾਰਾਜ ਦੀ ਸੰਤਾਨ ਪੀੜੀ ਦੇ ਚੋਂ ਇੱਥੇ ਕੋਈ ਹੋਰ ਵੀ ਰਹਿੰਦਾ ਤੋਂ ਸਲਵਾਈ ਨੇ ਕਿਹਾ ਹਾਂ ਇੱਕ ਤੇਗਾ ਕਮਲਾ ਰਹਿੰਦਾ ਹੈ ਸਾਧਾ ਜੀਆਂ ਛੁਪਿਆ ਛੁਪਿਆ ਕਿੱਥੇ ਹੈ ਉਹ ਸਾਹਮਣੇ ਪੋਰੇ ਚ ਕਿੰਨੇ ਚਿਰ ਦਾ ਰਹਿੰਦਾ ਹੈ ਗਾਲਬਨ ਪੰਜੀ 26 ਸਾਲ ਤੇ ਹੋ ਹੀ ਗਏ ਨੇ ਇੱਥੇ ਹੀ ਰਹਿੰਦਾ ਹੈ ਪ੍ਰਗਟ ਹੀ ਨਹੀਂ ਆਉਂਦਾ ਦਰਸਲ ਇੱਕ ਬਹੁਤ ਵੱਡੀ ਤਿਆਰੀ ਕੀਤੀ ਜਾ ਰਹੀ ਸੀ ਬਹੁਤ ਵੱਡੀ ਤਿਆਰੀ ਜਦ ਹੀਰਾ ਵਾਕਈ ਹੀਰਾ ਬਣਨਾ ਚਾਹੁੰਦਾ ਹੈ ਤਾਂ ਧਰਤੀ ਦੀ ਗੋਦ ਦੇ ਚ ਰਹਿ ਕੇ ਅੰਦਰੂਨੀ ਗਰਮੀ ਨੂੰ ਸਹਾਰ ਕੇ ਉਹ ਆਪਣੇ ਅੰਦਰ ਚਮਕ ਪੈਦਾ ਕਰਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਅੰਦਰ ਉਹ ਸ਼ਕਤੀ ਪੈਦਾ ਕਰਨਾ ਚਾਹੁੰਦੇ ਸਨ ਜਿਹਦੇ ਨਾਲ ਦੇਸ਼ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਤੋੜ ਸਕੀ ਹੈ ਜਰਵਾਣਿਆਂ ਦਾ ਟਕਰਾ ਕਰ ਸਕੀ ਹੈ ਔਰ ਮਜ਼ਲੂਮਾਂ ਦੀ ਰੱਖਿਆ ਕਰ ਸਕੇ ਬਿਨਾ ਸ਼ਕਤੀ ਤੋਂ ਇਹ ਸਭ ਕੁਝ ਹੋਣਾ ਬੜਾ ਔਖਾ ਸੀ ਤੇ ਸ਼ਕਤੀ ਪ੍ਰਾਪਤ ਹੁੰਦੀ ਹੈ ਪਰਮ ਸ਼ਕਤੀ ਨਾਲ ਜੁੜ ਕੇ ਤੇ ਪਰਮ ਸ਼ਕਤੀ ਨਾਲ ਜੁੜਨ ਦਾ ਵਸੀਲਾ ਹੈ ਜਪ ਤੇ ਤਪ ਆਪ ਉਸ ਭੋਰੇ ਵਿੱਚ ਬੈਠ ਕੇ ਉਸ ਪਰਮ ਸ਼ਕਤੀ ਨਾਲ ਇਕਮਿਕ ਹੋਏ ਨੇ ਹੁਣ ਤੇ ਸਿਰਫ ਉਡੀਕ ਹੈ ਕਿ ਹੀਰਾ ਆਪਣੇ ਚਮਕ ਪ੍ਰਗਟ ਕਰੇ ਦਮਕ ਪ੍ਰਗਟ ਕਰੇ ਅਜ ਜੋਹਰੀ ਵੀ ਆ ਗਿਆ ਪੁੱਛਦਾ ਹੈ ਇੱਥੇ ਕੋਈ ਹੋਰ ਸੋਢੀ ਬੰਸਦਾ ਰਹਿੰਦਾ ਹੈ ਹਾਂ ਰਹਿੰਦਾ ਹੈ ਇਕ ਤੇਗਾ ਕਮਲਾ ਉਹ ਸਾਹਮਣੇ ਭੋਰੇ ਦੇ ਵਿੱਚ ਮਾਤਾ ਗੁਜਰੀ ਭੋਰੇ ਦੇ ਬਾਹਰ ਬੈਠ ਕੇ ਹਰ ਤਰ੍ਹਾਂ ਦੀ ਜ਼ਰੂਰਤਾਂ ਦੀ ਪੂਰਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀਆਂ ਕਰਦੀਆਂ ਸਨ ایک بیراگی ہے ایک تیاغی ہے تیاغی بار بوے بیٹھے ہویا ہے اور اس تیاگی دا نام ہے ماتا گجری بھورے دچ بیٹھا ہویا ہے اور اس بیراگی دا نام ہے دھن گرو تیک بہادر اس تیاگی پاسوں اجازت منگی ہے اس سکھ نے میں اس براگی دے درشن کرنے نے پتی کول ہے پتی کول بیٹھنا نصیب نہیں کتنا تیاگ پتی کول ہے پتی نال گل بات کرنا بھی نصیب نہیں کتنا تیاگ صرف ان چاہیے پانی چاہیے گرو تیگ بہادر صاحب جی نو اس لوڑ دی پورتی کر دینی ہے ਬਸ ਧਰ ਧੋ ਦੇਣੇ ਨੇ ਸੇਵਾ ਕਰ ਦੇਣੀ ਹੈ ਬਸ ਇਤਨਾ ਹੀ ਸੰਬੰਧ ਇਸ ਦੇ ਨਾਲ ਕਥਈ ਇੱਕ ਪਤਨੀ ਤ੍ਰਿਪਤ ਨਹੀਂ ਹੋ ਸਕੇਗੀ ਪਰ ਗੁਜਰੀ ਜੀ ਤ੍ਰਿਪਤ ਸੰ ਕਿਉਂਕਿ ਤਿਆਗ ਸੀ ਇਹ ਤਿਆਗ ਤੇ વૈਰਾਗ ਦਾ ਸੰਗਮ ਸੀ ਇਹ ਤਿਆਗ ਤੇ વૈਰਾਗ ਦਾ ਇੱਕ ਮਹਾਨ ਤੀਰਤ ਸੀ ਮਾਤਾ ਗੁਜਰੀ ਪਾਸ ਇਜਾਜ਼ਤ ਮੰਗੀ ਇਸ ਗੁਰਸਿੱਖ ਨੇ ਮੈਂ ਉਸ ਬੇਰਾਗੀ ਦੇ ਦਰਸ਼ਨ ਕਰਨੇ ਨੇ ਜਿਸ ਦੇ ਬਾਰ ਇਤਨਾ ਵੱਡਾ ਤਿਆਗ ਪ੍ਰਗਟ ਹੋਇਆ ਹੈ ਬੈਠਾ ਹੈ ਮੈਂ ਦੇਖਣਾ ਉਸ ਬੇਰਾਗੀ ਨੂੰ ਅੰਦਰ ਗਿਆ ਮੱਥਾ ਟੇਕੇ ਨਿਹਾਲੋ ਨਿਹਾਲ ਹੋਇਆ ਜੋ ਕਸਵਟੀ ਇਸ ਸਿੱਖ ਨੇ ਆਪਣੇ ਕੋਲ ਰੱਖੀ ਸੀ اس کسوٹی دھن گرو ایک بہادر صاحب جی مہاراج پورے اترے کوٹھے تے چڑھ کے ایک بھورے دے تے پرگٹ کرن والا کوٹھے تے چڑھ گیا واقعی پرگٹ کرن لئی تے چھت چاہی دی سی وہ چڑھ گیا تے گر لا رے گر لا رے یہ سب بھائی گدیاں جو لگیاں نے پکھنڈ ہے دوکھا ہے چھل ہے گرو تے پورچ چ بیٹھا ہے ਧਨ ਗੁਰੂ ਤੇ ਇੱਕ ਬਾਦਰ ਸਾਹਿਬ ਜੀ ਮਹਾਰਾਜ ਨੂੰ ਪ੍ਰਗਟ ਕਰਨ ਵਾਲਾ ਇਸ ਗੁਰਸਿੱਖ ਦਾ ਇਸ ਮਾਨ ਆਤਮਾ ਦਾ ਨਾਂ ਸੀ ਮੱਖਣ ਸ਼ਾ ਲਬਾਣਾ ਹੋਰ ਇਸ ਨੇ ਲਬਾਣਾ ਕੌਮ ਨੂੰ ਸਿੱਖ ਇਤਿਹਾਸ ਦੇ ਵਿੱਚ ਅਮਰ ਬਣਾ ਦਿੱਤਾ ਗੁਰੂ ਵਾਘੇ ਹੋਰੇ ਜੀ ਹੁੰਦਾ ਹੈ تے شبد دے بہرے چند ہے کوئی جب کے پرگٹ کرے او تے اتنے بورے ہے کوئی جا کے پرگٹ کرے کوئی اندر پرویش کر کے پرگٹ کرے آپ سن چھپے رہے آپ پرگٹ ہو گئے تو اپنا بلیدان دین لئی تیار ہو گئے جو تپسیہ تپسیا ہے اس نل دیش کی اساری کرنی ہے قوم دی تعمیر کرنی ہے اور مزنوا دی رکھیا کرنی ہے آپ نے بہت بھرمن کی تھا آسام تک اور سمچے بنگال دا رٹن ہویا ہے آگرہ بنارس الاباد پٹنا پھر چٹاگانگ اور گوہاٹی دھوبڑی اور پھر बंगाल ਦੇ तमाम ਵੱਡੇ ਛੋਟੇ ਸ਼ਹਿਰ ਜਿਹਦੇ ਚ ਕਲਕੱਤਾ ਵੀ ਆ ਜਾਂਦਾ ਹੈ ਇਸ ਇਲਾਕੇ ਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਇਤਿਹਾਸਿਕ ਅਸਥਾਨ ਮੌਜੂਦ ਨੇ ਔਰ ਪੁਰਾਣੀ ਦਾਸਤਾں ਅੱਜ ਵੀ ਸੁਣਾ ਰਹੇ ਨੇ ਔਰ ਅੱਜ ਵੀ ਲੋਕੀ ਉਸ ਤੋਂ ਨਵੀਨਤਾ ਦੀ ਝਲਕ ਦੇਂਦੇ ਨੇ ਔਰ ਆਤਮਿਕ ਅਨੰਦ ਮਾਣਦੇ ਨੇ ਤਾਂ-ਤਾਤੇ ਜੋ ਆਪ ਰਟਨ ਕਰਦੇ ਸਨ ਉਸ ਦਾ ਮੁੱਖ ਮਕਸਦ ਇਤਨਾ ਸੀ ਕਿ ਪੁੰਨਦਾਨ ਦਿਨ ਕਰਤ ਬਧੈ ਬਸ ਥਾਂ ਥਾਂ ਤੇ ਨਾਮ ਦਾ ਦਾਨ ਕਰਦੇ ਜਾਣਾ ਮਜ਼ਲੂਮਾਂ ਦੀ ਰੱਖਿਆ ਕਰਨੀ ਹੈ ਇਹ ਦਾਨ ਕਰਦੇ ਜਾਣਾ ਅਨ ਦਾ ਦਾਨ ਕਰਦੇ ਜਾਣਾ ਧਨ ਦਾ ਦਾਨ ਕਰਦੇ ਜਾਣਾ ਨਾਮ ਦਾ ਦਾਨ ਕਰਦੇ ਜਾਣਾ ਗਿਆਨ ਦਾ ਦਾਨ ਕਰਨੇ ਜਾ ਕਰਦੇ ਜਾਣਾ ਇਸ ਤਰ੍ਹਾਂ ਦਾਨ ਕਰਦੇ ਕਰਦੇ ਆਪ ਭਰਮਣ ਕਰਦੇ ਰਹੇ ਪਟਨੇ ਦੇ ਵਿੱਚ ਆਪ ਆਪਣੇ ਪਰਿਵਾਰ ਨੂੰ ਛੋੜ ਕੇ آسام بل گئے اور باقی دے بنگال دا آپ نے کامن کیا گرو کو بن گوبند جی مہاراج دے جنم تو بعد آپ نے پنجاب رخ اور آپ نے آنند پور سا وسایا یہ انہوں دی وسائی ہوئی آبادی ہے انہوں دا وسایا ہوا شہر ہے جیسے امرتسر ਗੁਰੂ ਰਾਮਦਾਸ ਜੀ ਮਹਾਰਾਜ ਦਾ ਵਸਾਇਆ ਹੋਇਆ ਹੈ ਜਿਵੇਂ ਗੋਬਿੰਦ왈 ਧਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਵਸਾਇਆ ਹੋਇਆ ਹੈ ਇਸ ਤਰ੍ਹਾਂ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਵਸਾਇਆ ਹੋਇਆ ਹੈ ਆਪ ਨੇ ਇੱਥੇ ਜਗਤ ਨੂੰ ਬੈਰਾਗ ਦੀ ਸਿੱਖਿਆ ਦੇਣੀ ਅਰੰਭ ਕੀਤੀ ਔਰ ਇਹ ਸਹੀ ਹੈ ਸੱਚ ਹੈ ਕਿ ਸੰਸਾਰ ਤੋਂ ਉਦਾਸ ਹੋਏ ਬਿਨਾਂ ਪਰਮਾਤਮਾ ਦੀ ਤਲਾਸ਼ ਕਰਨੇ ਅਤੇ ਕਠਿਨ ਹੈ ਬਹੁਤ ਕਠਿਨ ਹੈ ਪਦਾਰਥਾਂ ਤੋਂ ਉਦਾਸ ਹੋਏ ਬਿਨਾ ਪਰਮਾਤਮਾ ਦੀ ਤਲਾਸ਼ ਕਰਨੀ ਬਹੁਤ ਔਖੀ ਹੈ ਬਹੁਤ ਔਖੀ ਹੈ ਇਹ ਉਪਦੇਸ਼ ਇਹ ਸੰਦੇਸ਼ ਆਪਣੀ ਬਾਣੀ ਦੇ ਰਾਹੀਂ ਵੰਡਦੇ ਰਹੇ ਦਿੰਦੇ ਰਹੇ ਔਰੰਗਜ਼ੇਬ ਦੀ ਕੁਟਲਨੀ थी ਦੇਸ਼ ਦੇ ਦਮਨ ਵਿੱਚ ਲੱਗੀ ਹੋਈ ਸੀ ਧਨ ਇਸ ਦੇਸ਼ ਦਾ ਕਾਫੀ ਜਰਵਾਨਿਆਂ ਨੇ ਲੁੱਟ ਲਿਆ ਸੀ ਅਸਮਤ ਲੁੱਟ ਲਈ ਸੀ ਇੱਜ਼ਤ ਲੁੱਟ ਲਈ ਸੀ ਹੁਣ ਸਭਿ ਸਭਿ ਕ੍ਰਿਤੀ ਨੂੰ ਲੁੱਟਣ ਦੇ ਚ ਲੱਗੇ ਹੋਏ ਸਨ ਹੁਣ ਦੇਸ਼ ਤੇ ਧਰਮ ਨੂੰ ਵੀ ਨਿਸ਼ ਤੋਂ ਨਾਬੂਦ ਕਰਨ ਦੇ ਚ ਲੱਗੇ ਹੋਏ ਸਨ ਅਗਵਨਖਾ ਜੋ ਕਸ਼ਮੀਰ ਦਾ ਸੂਬਾ ਸੀ ਔਰੰਗਜ਼ੇਬ ਦੇ ਹੁਕਮ ਨਾਲ ਉਸਨੇ ਕਸ਼ਮੀਰੀ ਪੰਡਤਾਂ ਦਾ ਦਮਨ ਸ਼ੁਰੂ ਕੀਤਾ ਨੀਤੀ ਸੀ ਉਸ ਵਕਤ ਦੇ ਸਤਾਧਾਰੀਆਂ ਦੀ ਕਸ਼ਮੀਰ ਸ਼ਰਮੌਰ ਹੈ ਇਹਦੇ ਪਹਾੜਾਂ ਚੋਂ ਪਾਣੀ ਦੇ ਝਰਨੇ ਨਿਕਲਦੇ ਨੇ ਮੈਦਾਨੀ ਇਲਾਕਿਆਂ ਨੂੰ ਸਰਸਬਜ਼ ਕਰਦੇ ਨੇ ਔਰ ਕਸ਼ਮੀਰ ਤੋਂ ਹੀ ਬ੍ਰਾਹਮਣ ਚੱਲ ਕੇ ਸਾਰੇ ਦੇਸ਼ ਦੇ ਵਿੱਚ ਧਰਮ ਦਾ ਪ੍ਰਚਾਰ ਕਰਦੇ ਨੇ ਗਿਆਨ ਦੀ ਗੱਲ ਸੁਣਾਉਂਦੇ ਨੇ ਪਾਣੀ ਦੇ ਝਰਨਿਆਂ ਨੂੰ ਬੰਦ ਕਰਨ ਦੀ ਲੋੜ ਨਹੀਂ ਗਿਆਨ ਦੇ ਝਰਨਿਆਂ ਨੂੰ ਬੰਦ ਹੋਣਾ ਚਾਹੀਦਾ ਹੈ ਇਸ ਤਰ੍ਹਾਂ ਇਸ ਕੁਟਲ ਨੀਤੀ ਦੇ ਮੁਤਾਬਕ ਕਸ਼ਮੀਰ ਦੇ ਸੂਬੇ ਨੇ ਕਸ਼ਮੀਰੀ ਪੰਡਤਾਂ ਦਾ ਦਮਨ ਸ਼ੁਰੂ ਕੀਤਾ। ਔਰ ਕਸ਼ਮੀਰੀ ਪੰਡਤਾਂ ਦੀ ਇੱਕ ਬਹੁਤ ਵੱਡੀ ਕਾਨਫਰੰਸ, ਬਹੁਤ ਵੱਡਾ ਇਕੱਠ ਉਸ ਵਕਤ ਅਮਰਨਾਥ ਨਾਮ ਦੇ ਤੀਰਤੇ ਹੋਇਆ। ਜਿਸ ਵਿੱਚ ਇਹ ਹੀ ਮਤਾ ਪਕਾਇਆ ਗਿਆ ਕਿ ਦੇਸ਼ ਦੇ ਵਿੱਚ ਕੋਈ ਸ਼ਕਤੀਸ਼ਾਲੀ ਹੋਵੇ। ਜੋ ਸੱਡੀ ਬਾਹ ਪਕੜੇ ਔਰ ਸੜੇ ਧਰਮ ਦੀ ਰੱਖਿਆ ਕਰੇ ਸੋਚ ਸਮਝ ਕੇ ਆਖਰ ਸਹਿਮਤੀ ਨਾਲ ਇਹ ਫੈਸਲਾ ਹੋਇਆ ਕਿ ਅਸੀਂ ਸਾਰੇ ਅਨੰਦਪੁਰ ਸਾਹਿਬ ਦੇ ਚ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੋਂ ਫਰਿਆਦ ਕਰੀਏ ਇਸ ਦੌਰ ਦੇ ਇਸ ਯੁੱਗ ਦੇ ਚ ਗੁਰਨਾਮnik ਦੇ ਘਰ ਤੋਂ ਇਲਾਵਾ ਸੜਾ ਕੋਈ ਰਖਵਾਲਾ ਨਹੀਂ ਸੜਾ ਕੋਈ ਰક્ષਕ ਨਹੀਂ ਤੋ ਇਸ ਤਰ੍ਹਾਂ ਕਸ਼ਮੀਰ ਦਾ ਧਰਮ ਕਸ਼ਮੀਰ ਦੀ ਸੰਸਕ੍ਰਿਤੀ ਕਸ਼ਮੀਰ ਦਾ ਜੀਵਨ ਕਸ਼ਮੀਰ ਦਾ ਪੰਡਤ ਕਸ਼ਮੀਰ ਦਾ ਬ੍ਰਾਹਮਣ ਫਰਿਆਦ ਲੈ ਕੇ ਆਇਆ ਹੈ ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੋਂ ਜਿਹੜੇ ਉਹਨਾਂ ਪੰਡਤਾਂ ਨੇ ਬਚਨ ਬੋਲੇ ਨੇ ਗੁਰਪ੍ਰਤਾਪ ਸੂਰਜ ਦੇ ਵਿੱਚ ਭਾਈ ਸੰਤੋਖ ਸਿੰਘ ਜੀ ਨੇ ਇੰਜ ਲਿਖੇ ਨੇ ਰਾਵਰ ਬਿਨਾ ਆਨ ਨਹਿ ਕੋਈ ਸਮਰਥ ਬਲੇ ਜੋ ਰਖ ਹਕ ਹੋਈ ਇਕ ਆਸਰਾ ਆਪ ਗੁਸਾਈ ਗਹੋ ਬਾਉ ਬੂੜਤ ਸਭ ਜਾਏ ਸਾਡੀ ਬਾਹ ਪਕੜੋ ਸਭ ਕੁਝ ਡੁੱਬਦਾ ਜਾ ਰਿਹਾ ਹੈ ਸਭ ਕੁਝ ਗਰਕ ਹੁੰਦਾ ਜਾ ਰਿਹਾ ਹੈ ਸੰਸਕ੍ਰਿਤੀ ਧਰਮ ਇਮਾਨ ਇੱਜ਼ਤ ਆਬਰੂ ਸਭ ਨਸ਼ਟ ਹੋਦੀ ਜਾ ਰਹੀ ਹੈ ਕਮਜ਼ੋਰਾਂ ਦੀ ਬਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਪਕੜ ਲਈ ਤਦ ਹੀ ਤੇ ਆਪ ਦੇ ਨਾਲ ਇਹ ਵਾਕ ਜੁੜ ਗਿਆ ਬਾਹਾਂ ਜਿਨਾ ਦੇ ਪਕੜੀਏ ਸਿਰ ਦੀ ਜੇ ਬਾਹਾਂ ਨਾ ਛੋੜੀਏ ਗੁਰੂ ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਏ ਵਾਖਈ ਦਿੱਲੀ ਦੇ ਚਾਂਦਨੀ ਚੌਂਕ ਦੇ ਚ ਸੀਸ ਤੇ ਦੇ ਦਿੱਤਾ ਪਰ ਕਮਜ਼ੋਰ ਬ੍ਰਾਹਮਣਾਂ ਦੀ ਬਾਹ ਨਹੀਂ ਛੋੜੀ ਆਪਣਾ ਸੀਸ ਦੇ ਕੇ ਬਾਹਾਂ ਮਜ਼ਬੂਤ ਕਰ ਦਿੱਤੀ ਆਪਣਾ ਸੀਸ ਦੇ ਕੇ ਸਿਰ ਬਚਾ ਦਿੱਤਾ ਆਪਣਾ ਸੀਸ ਦੇ ਕੇ ਦੇਸ਼ ਦੀ ਸੰਸਕ੍ਰਿਤੀ ਇੱਜ਼ਤ ਆਬਰੂ ਨੂੰ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣਾ ਬਲੀਦਾਨ ਦੇ ਕੇ ਬਚਾਇਆ ਆਪ ਜਦ ਅਨੰਦਪੁਰ ਸਾਹਿਬ ਤੋਂ ਚਲੇ ਨੇ ਬ੍ਰਾਹਮਣਾਂ ਦੀ ਫਰਿਆਦ ਸੁਣ ਕੇ ਇਤਿਹਾਸਕ ਘਟਨਾ ਹੈ ਆਪ ਫਰਿਆਦ ਨੂੰ ਸੁਣ ਕੇ ਲੰਬੀ ਸੋਚਣੀ ਚ ਪੈ ਗਏ ਉਸ ਵਕਤ ਧਨਗੁਰ ਗੋਬਿੰਦ ਸਿੰਘ ਜੀ ਮਹਾਰਾਜ ਗੋਬਿੰਦ ਰਾਏ ਸੰਨ ਔਰ ਆਈ ਉਹ ਸਿਰਫ 9 ਸਾਲ ਦੀ ਸੀ ਆਪਣੇ ਪਿਤਾ ਨੂੰ ਬਹੁਤ ਗੰਭੀਰ ਸੋਚਣੀ ਵਿੱਚ ਦੇਖ ਕੇ ਹੱਥ ਜੋੜ ਕੇ ਕਹਿਣ ਲੱਗੇ ਗੁਰਦੇਵ ਪਿਤਾ ਇਸ ਤਰ੍ਹਾਂ ਦੀ ਗਹਿਰੀ ਸੋਚ ਔਰ ਉਸ ਵਿੱਚ ਚਿੰਤਾ ਵੀ ਹੈ ਕਿਉਂ ਇਕ ਕਮਜ਼ੋਰ ਬ੍ਰਾਹਮਣਾਂ ਨੂੰ ਵੇਖ ਕੇ ਸੋਚਣੀ ਹੈ ਤਾਂ ਸੋਚ ਆਪ ਦੀ ਕਿੱਥੇ ਤੱਕ ਪਹੁੰਚੀ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗੋਬਿੰਦ ਰਾਏ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਨੇ ਕੋਈ ਬਹੁਤ ਵੱਡੀ ਆਤਮਾ ਦਾ ਸੀਸ ਚਾਹੀਦਾ ਹੈ ਤਾਂ ਹੀ ਇਹ ਆਤਮਾ ਵਾਂ ਬਚ ਸਕਣਗੀਆਂ ਤਾਂ ਇੱਕਦਮ ਉਛਲ ਕੇ ਗੋਬਿੰਦ ਰਾਏ ਨੇ ਕਹਿ ਦਿੱਤਾ ਮਹਾਰਾਜ ਕਿਸੇ ਨੂੰ ਤੈਰਨਾ ਸਿਖਾਣਾ ਹੋਵੇ ਪਾਣੀ ਵਿੱਚ ਆਪ ਤੈਰਨਾ ਪੈਂਦਾ ਹੈ ਕਿਸੇ ਨੂੰ ਮਰਨਾ ਸਿਖਾਣਾ ਹੋਵੇ ਆਪ ਮਰਨਾ ਪੈਂਦਾ ਹੈ ਖਣਾਵਾ ਪਹਿਨ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਚੱਲ ਪਏ ਛੋਟੇ ਛੋਟੇ ਪਿੰਡ ਸ਼ਹਿਰਾਂ ਚੋਂ ਲੰਘਦੇ ਹੋਏ ਪੰਜ ਸਾਥੀਆਂ ਨੂੰ ਨਾਲ ਲੈ ਕੇ ਆਪ ਆਗਰਾ ਪਹੁੰਚੇ ਨੇ ਬਗੀਚੇ ਚ ਬੈਠੇ ਸਨ ਆਪ ਨੇ ਇੱਕ ਦੁਸ਼ਾਲਾ ਇੱਕ ਅੰਗੂਠੀ ਆਜੜੀ ਨੂੰ ਦਿੱਤੀ ਆਖਿਆ ਬਾਜ਼ਾਰੋਂ ਖਾਣ-ਪਾਨ ਦਾ ਸਾਮਾਨ ਲੈ ਕੇ ਆ ਤਾਂ ਕਿ ਸਾਡੇ ਨਾਲ ਦੇ ਸਾਥੀ ਤੇ ਅਸੀਂ ਕੁਝ ਛਕ ਸਕੀਏ ਇੱਕ ਹਲਵਾਈ ਦੇ ਪਾਸ ਜਦ ਇਹ ਕੀਮਤੀ ਦੁਸ਼ਾਲਾ ਤੇ ਹੀਰੇ ਜੜਤ ਰਤਨ ਜੜਤ ਇਹ ਅੰਗੂਠੀ ਆਜੜੀ ਵੇਚਣ ਲੱਗਾ ਹੈ ਹਲਵਾਈ ਨੂੰ ਸ਼ੱਕ ਪੈ ਗਿਆ ਲੱਖਾਂ ਦੀ ਇਹ ਅੰਗੂਠੀ ਸੈਕੜਿਆਂ ਦਾ ਇਹ ਕੀਮਤੀ ਦੁਸ਼ਾਲਾ ਇੱਕ ਆਜੜੀ ਦੇ ਪਾਸ ਔਰ ਇਹਨਾਂ ਦੇ ਬਦਲੇ 'ਚ ਇਹ ਸਿਰਫ ਖਾਣ ਪਾਣ ਦਾ ਸਮਾਨ ਮੰਗਦਾ ਥੋੜਾ ਜਿਹਾ ਹੋ ਨਾ ਹੋਵੇ ਇਸਨੇ ਚੁਰਾਇਆ ਹੈ ਪਰ ਕੌਣ ਦੱਸੇ ਇਹ ਤੇ ਆਪਣੇ ਆਪ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਗੁਰਪ੍ਰੇਕ ਬਹਾਦਰ ਸਾਹਿਬ ਜੀ ਮਹਾਰਾਜ ਨੇ ਸਵੈਮ ਹੀ ਅਡੰਬਰ ਰਚਿਆ ਹੈ ਸ਼ਹਿਨशाह ਦੇ ਸਾਹਮਣੇ ਹੋਣ ਦਾ ਪਰ ਉਸ ਨੂੰ ਦੱਸਣ ਦਾ ਕਿ ਤੂੰ ਜ਼ਬਰ ਕਰ ਰਿਹਾ ਹੈ ਤਸ਼ੱਦਦ ਕਰ ਰਿਹਾ ਹੈ ਹਲਵਾਈ ਨੇ ਸ਼ਹਿਰ ਕੋਤਵਾਲ ਨੂੰ ਖਬਰ ਕਰ ਦਿੱਤੀ ਆ ਜੜੀ ਪਕੜੇ ਆ ਗਿਆ ਉਸ ਤੋਂ ਪੁੱਛਿਆ ਗਿਆ ਇਹ ਸਭ ਕੁਝ ਤੈਨੂੰ ਕਿੱਥੋਂ ਮਿਲਿਆ ਹੈ ਤਾਂ ਦੱਸ ਦਿੱਤਾ ਬਾਗਰ ਬਗੀਚੇ 'ਚ ਬੈਠੇ ਨੇ ਇੱਕ ਤਿਆਗ ਦੀ ਮੂਰਤੀ ਉਹਨਾਂ ਨੇ ਮੈਨੂੰ ਇਹ ਦੁਸ਼ਾਲਾ ਦਿੱਤਾ ਹੈ ਔਰ ਇਹ ਅੰਗੂਠੀ ਦਿੱਤੀ ਹੈ ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗ੍ਰਿਫਤਾਰ ਹੋਏ

ਗੱਜ ਜੋਂ ਹੋ ਹੋ ਸਹਾਰਾ ਫਿਰ ਆਪਨੇ ਅਕਾਲ ਪੁਰਖ ਦੇ ਅੱਗੋਂ ਇੰਜ ਵੀ ਜੋਦੜੀ ਕੀਤੀਏ ਸੰਗ ਸਖਾ ਸਭ ਤਜ ਗਏ ਕੋ ਨਨਿਭਿਓ ਸਾਥ ਕੋ ਨਾਨਿਕ ਇਹ ਵਿਪਤ ਮੇ ਤੇ ਇਕ ਇਕ ਰਗੁਨਾਥੇ ਪ੍ਰਭੂ ਤੇਰੇ ਹੀ ਆਸਰਾ ਤੇਰੀ ਓਟ ਹੈ ਔਰ ਤੇਰੇ ਆਸਰੇ ਕਰਕੇ ਹੀ ਮੈਂ ਮਜ਼ਲੂਮਾਂ ਦਾ ਪਖ ਲਿਆ ਹੈ ਕਮਜ਼ੋਰਾਂ ਦਾ ਪਖ ਲਿਆ ਹੈ ਔਰ ਵਕਤ ਦੀ ਸਤਾ ਨਾਲ ਟਕਰਾਇਆ ਸਤਾ ਕਿੰਨੀ ਕਠੋਰ ਹੁੰਦੀ ਹੈ ਕਹਿੰਦੇ ਨੇ ਮਾਂ ਲਈ ਵੀ ਜਗ੍ਹਾ ਨਹੀਂ ਆਉਂਦੀ ਸਤਾਧਾਰੀ ਦੇ ਹਿਰਦੇ ਚ ਪਿਤਾ ਲਈ ਵੀ ਥਾਂ ਨਹੀਂ ਆਉਂਦਾ ਭਰਾਵਾਂ ਲਈ ਵੀ ਥਾਂ ਨਹੀਂ ਆਉਂਦਾ ਭੈਣਾ ਪਤੀ ਜਿਹਾ ਬੱਚੇ ਬੱਚੀਆਂ ਲਈ ਵੀ ਕੋਈ ਥਾਂ ਨਹੀਂ ਆਉਂਦਾ ਸਤਾਧਾਰੀ ਦੇ ਹਿਰਦੇ ਚ ਥਾਂ ਆਉਂਦਾ ਸਿਰਫ ਸਿੰਘਾਸਣ ਲਈ ਸਿਰਫ ਸਤਾ ਲਈ ਔਰ ਉਹ ਸਤਾ ਤੋਂ ਸਭ ਕੁਝ ਕੁਰਬਾਨ ਕਰ ਸਕਦਾ ਹੈ ਇਸ ਦਾ ਜੀਮ ਦਾ ਜਾਗ ਦਾ ਸਬੂਤ ਮਿਲਦਾ ਹੈ ਔਰੰਗਜ਼ੇਬ ਨੇ ਸਤਾ ਦੀ ਖਾਤਰ ਆਪਣੇ ਤਿੰਨੇ ਭਰਾ ਕਤਲ ਕੀਤੇ ਆਪਣੇ ਬੁੱਢੇ ਪਿਤਾ ਨੂੰ ਆਗਰੇ ਦੇ ਕਿਲੇ ਵਿੱਚ ਕੈਦ ਕੀਤਾ ਗਰਮੀਆਂ ਦੇ ਦਿਨਾਂ 'ਚ ਇਹ ਬੁੱਢਾ ਪਿਓ ਕੈਦ ਸੀ ਅੰਦਰ ਸੇਵਾ ਕਰਦੀ ਸੀ ਉਸ ਦੀ ਲੜਕੀ ਜਹਾ ਆਰਾ ਔਰੰਗਜ਼ੇਬ ਦੀ ਭੈਣ ਇਹ ਵੀ ਕੈਦ ਸੀ ਕਿਉਂਕਿ ਪਿਓ ਦਾ ਪੱਖ ਲੈਂਦੀ ਸੀ ਪਿਓ ਦੀ ਹਿਮਾਇਤ ਕਰਦੀ ਸੀ ਅੰਦਰ ਸਰਾਹੀ ਦੇ ਜਦ ਪਾਣੀ ਮੁਕ ਚਲਿਆ ਔਰ ਸ਼ਾਮ ਤੱਕ ਪਾਣੀ ਦਾ ਚਲਣਾ ਬੜਾ ਔਖਾ ਸੀ ਦੁਪਹਿਰ ਢਲ ਚਲੀ ਸੀ ਸ਼ਾਹ ਜਹਾਂ ਨੇ ਸੰਤਰੀ ਨੂੰ ਆਵਾਜ਼ ਮਾਰੀ ਪਾਣੀ ਚਾਹੀਦਾ ਹੈ ਤੇ ਸੰਤਰੀ ਕਹਿਣ ਲਗਾ ਜਹਾਂ ਪੜਾ ਮੇਰੇ ਪਾਸ ਤਾਲੇ ਦੀ ਚਾਬੀ ਨਹੀਂ ਚਾਬੀ ਤੇ ਬਾਦਸ਼ਾਹ ਸਲਾਮਤ ਆਪਣੇ ਕੋਲ ਰੱਖਦੇ ਨੇ ਇਤਬਾਰ ਹੀ ਨਹੀਂ ਕਰਦਾ ਸੀ ਔਰੰਗਜ਼ੇਬ ਮਤਾ ਕੋਈ ਸਿਪਾਈ ਆਜ਼ਾਦ ਕਰ ਦੇਵੇ ਸ਼ਾਹ ਜਹਾਂ ਨੂੰ ਤੇ ਸ਼ਾਹ ਜਾਂ ਤੋਂ ਖਤਰਾ ਅਜੇ ਵੀ ਔਰੰਗਜ਼ੇਬ ਨਸੀਬ ਜਦ ਸ਼ਾਹਜਹਾਂ ਦੀ ਜੋਦੜੀ ਸੁਣ ਕੇ ਸੰਤਰੀ ਔਰੰਗਜ਼ੇਬ ਦੇ ਪਾਸ ਗਿਆ ਤੇ ਕਹਿਣ ਲੱਗਾ ਬਾਦਸ਼ਾਹ ਸਲਾਮਤ ਸ਼ਾਹਜਹਾਂ ਪਾਣੀ ਮੰਗਦੇ ਨੇ ਗਰਜਦੀ ਹੋਈ ਆਵਾਜ਼ ਦੇ ਵਿੱਚ ਔਰੰਗਜ਼ੇਬ ਨੇ ਆਖਿਆ ਉਸ ਬੁੱਢੇ ਨੂੰ ਕਹਿ ਦੋ ਸ਼ਾਮ ਨੂੰ ਰੋਟੀ ਆਵੇਗੀ ਤੇ ਪਾਣੀ ਆ ਜਾਏਗਾ ਹੁਣ ਮੈਂ ਆ ਕੇ ਤਾਲਾ ਨਹੀਂ ਖੋਲ ਸਕਦਾ ਕਿਉਂਕਿ ਆਪ ਤਾਲਾ ਖੋਲਦਾ ਸੀ ਤੇ ਆਪ ਹੀ ਬੰਦ ਕਰਦਾ ਸੀ ਕਹਿੰਦੇ ਨੇ ਜਦ ਇਹ ਹੀ ਬੋਲ ਸੰਤਰੀ ਨੇ ਸ਼ਾਹਜਹਾਨ ਨੂੰ ਸੁਣਾਏ ਤਾਂ ਉਸਨੇ ਉੱਥੇ ਇੱਕ ਰਬਾਈ ਲਿਖੀ ਹੈ ਬਾਬਾਏ ਮਨ ਬਹਾਦਰ ਮਨ ਦਿਨੋਜ਼ ਲਖ ਸਵਾਰ ਬੋਦਮ ਇੱਕ ਦਿਨ ਮੈਂ ਵੀ ਲੱਖਾਂ ਅਸਵਾਰਾਂ ਦਾ ਮਾਲਕ ਸੀ ਅਮਰੋਜ਼ ਐ ਮੋਤਾਜ ਐ ਇਕ ਕਾਸਾ ਆਵਮ ਅੱਜ ਮੈਂ ਇੱਕ ਪਿਆਲਾ ਪਾਣੀ ਲਈ ਮੋਤਾਜ ਹਾਂ ਦਰੀ ਦੁਨੀਆ ਮਗਰੂਰ ਨਾ ਬਾਇਦ ਬੋਦ ਇਸ ਝੂਠੀ ਦੁਨੀਆ ਦਾ ਭੁੱਲ ਕੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ اے پسر تو عجب مسلمان ہی اے میرے بچے تو عجیب مسلمان ہے تو سنتے صحیح آفری ہندو ہر باب کہ مردہ رام دہند دائم آ شاواش ہے ہندو آن تھے مرے ہوئے پیونو پانی دیندے نے اے پسر تو عجب مسلمان ہی زندہ رابہ جانم با آب نرسانی پیو تیرا زندہ ہے تو پانی دے گھٹ لئی ترس رہے ہیں پتہ پانی دے گھٹ لئی ترس رہے ہیں گرامانو ترپا کے مارے ہیں بھتیجیاں نو ترپا کے مارے ہیں پہنان دی شادی نہیں کیتی بچیاں دی شادی نہیں کیتی اس پرش تو ہوئی نہیں سکدا سی کہ ایک گروتیک بھادر صاحب جی مہاراج نال انصاف نال پیش آؤں دا حکم صادر کر دیتا کہ اے این منے نہیں تے شہید کر دیو تو تسیئے دیکھے دلی دے چاندنی چونک دے دیش آپنو ਸ਼ਹੀਦ ਕੀਤਾ ਗਿਆ ਮੱਗਰ ਸੁਦੀਪਨ ਸੰਮਤ 1732 ਨੂੰ ਆਪ ਜੀ ਨੂੰ ਦਿੱਲੀ ਵਿਖੇ ਸ਼ਹੀਦ ਕੀਤਾ ਗਿਆ ਆਪ ਜੀ ਦਾ ਸਿਸ ਭਾਈ ਜੇਤਾ ਲੈ ਕੇ ਗਿਆ ਜਿਸ ਦਾ ਸਿਸਕਾਰ ਅਨੰਦਪੁਰ ਸਾਹਿਬ ਹੋਇਆ ਆਪ ਦੀ ਦੇਹੀ ਨੂੰ ਲੱਖੀ ਸਾ ਬਣਜਾਰੇ ਨੇ ਗड्ढे ਤੇ ਰੱਖ ਕੇ ਆਪਣੇ ਘਰ ਲਿਆਂਦਾ ਇੱਕ ਛੋਟਾ ਜਿਹਾ ਪਿੰਡ ਸੀ ਜਿਸ ਦਾ ਨਾਸਿ ਰਕਾਬਗੰਜ ਆਪਣੇ ਘਰ ਦੇ ਵਿੱਚ ਪਾਤਸ਼ਾਹ ਦੀ ਪਵਿੱਤਰ ਦੇਹੀ ਨੂੰ ਰੱਖ ਕੇ ਆਪਣੇ ਮਕਾਨ ਨੂੰ ਅਗਲਾ ਦਿੱਤੀ ਇਸ ਤਰ੍ਹਾਂ ਸਤਿਗੁਰੂ ਦੀ ਦੇਹੀ ਦਾ ਸਸਕਾਰ ਹੋਇਆ ਇਹ ਦੋਵੇਂ ਪਾਵਨ ਅਸਥਾਨ ਗੁਰਦੁਆਰਾ ਸੀਸਗੰਜ ਗੁਰਦੁਆਰਾ ਰਕਾਬਗੰਜ ਦਿੱਲੀ ਵਿੱਚ ਮੌਜੂਦ ਨੇ ਤੇ ਆਪ ਦੀ ਪਰਮ ਸ਼ਹਾਦਤ ਦਾ ਸੰਦੇਸ਼ ਦੇ ਰਹੇ ਨੇ ਉਪਦੇਸ਼ ਦੇ ਰਹੇ ਨੇ ਚੁਣਾ ਜ਼ਿੰਦਗਾਣੀ ਕੋ ਨੰਦਰ ਜਹਾ ਕਿ ਚੋ ਮਰਦਾਬਾਸ਼ੀ ਨਾ ਗੋਇਨ ਮਰਦ ਇਸ ਢੰਗ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਕਿ ਜਦ ਤੂੰ ਮਰ ਵੀ ਜਾਏ ਤੇਰੀ ਮੌਤ ਜ਼ਿੰਦਗੀ ਦਾ ਉਪਦੇਸ਼ ਦੇਂਦੀ ਰਹੇ ਜ਼ਿੰਦਗੀ ਦਾ ਦਰਸ਼ ਦੇਂਦੀ ਰਹੇ